ਜ਼ਿਲ੍ਹਾ ਸੰਗਰੂਰ ਦੇ ਪਿੰਡ ਖੇਤਲਾ ਦੀ ਇੱਕ ਕੁੜੀ ਦੇ ਨਾਲ ਛੇੜਛਾੜ ਕਰਨ ਵਾਲੇ ਰੇਲਵੇ ਪੁਲਿਸ ਕਰਮਚਾਰੀ ਨੂੰ ਦਿੜਵਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਰ ਅਜੇ ਤੱਕ ਪੁਲਿਸ ਕਰਮੀ ਨੂੰ ਨੌਕਰੀ ਤੋਂ ਡਿਸਮਿਸ ਕਰਨ ਅਤੇ ਪੁਲਿਸ ਕਰਮੀ ਨੂੰ ਕੁੱਟਣ ਵਾਲੇ ਨੌਜਵਾਨ ਤੇ ਪਾਏ ਪਰਚੇ ਨੂੰ ਕੈਂਸਲ ਕਰਵਾਉਣ ਦੀ ਮੰਗ ਨੂੰ ਲੈ ਕੇ ਅੱਜ ਲਗਾਤਾਰ ਦੂਜੇ ਦਿਨ ਵੀ ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਪਿੰਡ ਵਾਸੀਆਂ ਤੇ ਸਿੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਸੰਗਰੂਰ ਪਾਤੜਾਂ ਰਾਸ਼ਟਰੀ ਮਾਰਗ ਤੇ ਜਾਮ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ ਅਤੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਹੈ।
ਸਾਨੂੰ ਨਾ ਤਾਂ ਹੀ ਕੁਛ ਸੁਣਵਾਈ ਹੋ ਰਹੀ ਹੈ, ਨਾ ਤਾਂ ਸਾਡੀ ਕੋਈ ਪੁਲਿਸ ਸੁਣ ਰਹੀ ਹੈ, ਨਾ ਪਾਤੜਾਂ ਵਾਲੇ ਸੁਣ ਰਹੇ, ਨਾ ਦਿੜਬੇ ਵਾਲੇ ਸੁਣ ਰਹੇ ਆ। ਅਸੀਂ ਦੋਨੇ ਜਗ੍ਹਾ ਤੇ ਆਪਣੀ FR ਦਰਜ ਕੀਤੀ ਹੈ, ਕੋਈ ਨਹੀਂ ਸਾਡੀ ਸੁਣਵਾਈ ਕਰ ਰਿਹਾ ਹੈਗਾ।
ਇਹ ਤੇ ਹੋ ਨਹੀਂ ਸਕਦਾ ਵੀ ਕਿਸੇ ਨੂੰ ਇਹ ਨਾ ਪਤਾ ਹੋਵੇ ਵੀ ਇਹ ਧਰਨਾ ਕਿਉਂ ਲੱਗਿਆ। ਜਿਸ ਮੁਲਾਜ਼ਮ ਨੇ ਇੱਕ ਗੁਰਸਿੱਖ ਬੀਬੀ ਦੇ ਨਾਲ ਜਿਹੜੀ ਬੱਸ ਦੇ ਵਿੱਚ ਛੇੜਛਾੜ ਕੀਤੀ ਸੀ, ਉਸ ਮਾਮਲੇ ਨੂੰ ਲੈ ਕੇ ਦਾਸ ਇਸ ਕੇਸ ਦੀ ਉਸੇ ਦਿਨ ਤੋਂ ਪੈਰਵਾਈ ਕਰ ਰਿਹਾ। ਇਹ ਮਾਮਲਾ ਜਦੋਂ ਪੂਰਾ ਭਖ ਚੁੱਕਿਆ ਹੈ ਔਰ ਪਰਸੋਂ ਦਾਸ ਨੂੰ ਪਤਾ ਲੱਗਿਆ ਰਾਤ ਨੂੰ ਕਿ ਉਹਦੇ ਉੱਤੇ 23 ਤਰੀਕ ਨੂੰ ਰਾਤ ਨੂੰ 11:05 ਦੇ ਉੱਤੇ FIR ਦਰਜ ਜਿਹੜੀ ਉਹਦੇ ਉੱਤੇ ਹੋ ਚੁੱਕੀ ਸੀ, ਪਰ ਲੇਕਿਨ ਪੁਲਿਸ ਵੱਲੋਂ ਹਲੇ ਤੱਕ ਉਹਦੀ ਕੋਈ ਅਰੈਸਟ ਜਿਹੜੀ ਹੈ ਨਹੀਂ ਪਾਈ ਗਈ। ਪਰ ਸੰਗਤ ਦੀ ਜਿਹੜੀ ਮੰਗ ਹੈ ਔਰ ਦਾਸ ਦੀ ਵੀ ਜਿਹੜੀ ਖਾਸ ਤੌਰ ਤੇ ਮੰਗ ਹੈ, ਸਮੁੱਚੇ ਖਾਲਸਾ ਪੰਥ ਦੀ ਜੋ ਮੰਗ ਹੈ, ਉਹ ਟਰਮੀਨੇਟ ਹੋਣਾ ਚਾਹੀਦਾ, ਉਹ ਡਿਸਮਿਸ ਹੋਣਾ ਚਾਹੀਦਾ ਔਰ ਜਿਸ ਸਿੰਘ ਨੇ ਉਹਦੀ ਛਿੱਤਰ ਪਰੇਡ ਕੀਤੀ ਹੈ, ਛਿੱਤਰ ਪੋਲਾ ਕੀਤਾ, ਉਸ ਦੇ ਉੱਤੇ ਕਿਸੇ ਪ੍ਰਕਾਰ ਦਾ ਕੋਈ ਵੀ ਪਰਚਾ ਨਹੀਂ ਹੋਣਾ ਚਾਹੀਦਾ। ਪਾਤੜਾਂ ਸ਼ਹਿਰ ਦਾ ਹੀ ਰਹਿਣ ਵਾਲਾ ਹੈ, ਰੇਲਵੇ ਦੇ ਵਿੱਚ ਮੁਲਾਜ਼ਮ ਹੈ, ਲੜਕੀ ਖੇਤਲੇ ਨਗਰ ਦੀ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਉਹ ਡਿਸਮਿਸ ਹੋਵੇ ਔਰ ਉਹ ਸਿੰਘ ਤੇ ਜਿਹੜਾ ਝੂਠਾ ਪ੍ਰਸ਼ਾਸਨ ਵੱਲੋਂ ਪਰਚਾ ਪਾਇਆ ਜਾ ਰਿਹਾ ਉਹ ਰੱਦ ਕੀਤਾ ਜਾਵੇ।
ਅਸੀਂ ਸਾਰੇ ਨਗਰ ਦੇ ਲੋਕ ਅਤੇ ਹਲਕੇ ਦੇ ਲੋਕ ਨੇ ਜਿਹੜੇ, ਸਾਡਾ ਮਕਸਦ ਕੀ ਹੈ ਸਿੱਖ ਕੌਮ ਦਾ, ਵੀ ਸਾਡੇ ਨਾਲ ਬੀਬੀ ਨਾਲ ਜੋ ਸੰਦੀਪ ਕੌਰ ਨਾਲ ਲਾਪਤ ਕਰਨ ਦੀ ਕੋਸ਼ਿਸ਼ ਕੀਤੀ ਥਾਣੇਦਾਰ ਨੇ ਕੀਤੀ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ ਅਤੇ ਉਸ ਤੇ ਕਾਰਵਾਈ ਕਰਨ ਦੀ ਪੂਰੀ ਜੋ ਜਦੋਜਹਿਦ ਕਰਦੇ ਹਾਂ। ਜਿਹੜਾ ਕਾਕਾ ਜਸਵਿੰਦਰ ਸਿੰਘ ਪਾਤੜਾਂ ਤੋਂ ਹੈ, ਇਹ ਪੁਲਿਸ ਕਾਰਵਾਈ ਉਹ 'ਤੇ ਕਰਨਾ ਚਾਹੁੰਦੀ ਹੈ, ਅਸੀਂ ਉਹ 'ਤੇ ਕਾਰਵਾਈ ਨਹੀਂ ਹੋਣ ਦੇਣੀ, ਕਿਉਂਕਿ ਉਸ ਨੇ ਤਾਂ ਬੀਬੀ ਦੀ ਹਿਫਾਜ਼ਤ ਕਰੀ ਹੈ, ਨਾ ਕਿ ਜੇ ਉਹ ਨਾ ਹੁੰਦਾ ਤਾਂ ਇਹ ਥਾਣੇਦਾਰ ਬੀਬੀ ਨੂੰ ਹੋਰ ਜਲੀਲ ਕਰਦਾ, ਖਬਰ ਨਹੀਂ ਕੀ ਕੀ ਉਸ ਦੀ ਮੌਤ ਵੀ ਕਰ ਦਿੰਦਾ। ਪਿਆਰੇ ਖਾਲਸਾ ਜੀ, ਅਸੀਂ ਸਾਰੀ ਸਿੱਖ ਕੌਮ ਨੂੰ, ਸਾਰੇ ਆਪਣੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਸ ਬੰਦੇ ਨੂੰ ਰਿਹਾ ਕਰਕੇ ਤੁਰੰਤ ਉਸ ਤੇ ਕੋਈ ਕਾਰਵਾਈ ਨਾ ਹੋਵੇ ਜਸਵਿੰਦਰ ਸਿੰਘ ਤੇ।
ਫਿਲਹਾਲ ਕੁੜੀ ਦੇ ਪਰਿਵਾਰਕ ਮੈਂਬਰ, ਪਿੰਡ ਵਾਸੀ ਅਤੇ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਆਰ-ਪਾਰ ਦੀ ਲੜਾਈ ਲੜਨ ਦੇ ਮੂਡ ਦੇ ਵਿੱਚ ਨਜ਼ਰ ਆ ਰਹੇ ਨੇ, ਜਿਸ ਦੇ ਚੱਲਦੇ ਅੱਜ ਧਰਨਾ ਦੂਜੇ ਦਿਨ ਦੇ ਵਿੱਚ ਸ਼ਾਮਿਲ ਹੋ ਚੁੱਕਿਆ ਹੈ। ਹੁਣ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਅਤੇ ਪੁਲਿਸ ਇਸ ਮਾਮਲੇ ਨੂੰ ਕਿਵੇਂ ਸੁਲਝਾਉਂਦੀ ਹੈ। ਸੰਗਰੂਰ ਤੋਂ ਕੈਮਰਾਮੈਨ ਗੁਲਜ਼ਾਰ ਮੱਲੀ ਦੇ ਨਾਲ ਜਗਤਾਰ ਬਾਬਾ ਦੀ ਰਿਪੋਰਟ, Pehredar ਟੀਵੀ।